ਕਿਉਂਕਿ ਆਪਣੇ ਉੱਧਰ ਮੇਲੇ ਬੜੇ ਹੁੰਦੇ ਨਾ, ਇਤਿਹਾਸੀ ਮੇਲੇ ਆ ਗਏ ਜਾਂ ਉੱਦਾਂ ਮੇਲੇ ਆ ਗਏ, ਮੇਲਿਆਂ ਦੇ ਵਿੱਚ ਸ਼ੋਅ ਮੈਚ ਰੱਖ ਦਿੰਦੇ ਆ, ਇੱਕੋ ਮੈਚ ਜਿਹੜੇ ਅਕੈਡਮੀ ਨੂੰ ਜੋਗਰਾਜ।
ਗੁਰਦਾਸਪੁਰ।
ਇਹ ਜਿਹੜੇ ਕਮੈਂਟਰੀ ਵਾਲੇ ਨਾਂ ਦੇ ਦਿੰਦੇ ਆ ਨਾ, ਅਮਰੀਕ ਨੇ ਨਾਂ ਦੇਤਾ ਵੀ ਵੀ ਜਿਸ ਤਰ੍ਹਾਂ ਅਣਖ ਜੱਟਾਂ ਦੀ ਚੱਲਦੀ ਆ, ਇਹਦੇ ਵਿੱਚ ਹਰਕਤ ਹੁੰਦੀ ਆ ਕਿ ਮੈਂ ਕੀ ਬਣ ਸਕਦਾ, ਤੇ ਉਹ ਇੱਕ ਮਿੱਥਿਆ ਵੀ ਹੁੰਦਾ ਵਾਹਿਗੁਰੂ ਨੇ ਕਿ ਤੈਨੂੰ ਸਾਰੇ ਕਹਿੰਦੇ ਹੋਣਾ ਮੈਂ ਮਿੰਟ ਹੋਇਆ
ਬੜਾ ਸੋਹਣਾ ਸਟੂਡੀਓ ਆ।
ਵੀ ਉੱਤੇ ਮਾਰ ਕੇ ਉਹਦੇ ਕੁਛ
ਹੋ ਗਿਆ, ਬੜਾ ਸਟੰਟ ਮਾਰਦਾ ਵਾ। ਪੋਡਕਾਸਟ ਰੁਕ ਗਿਆ ਵਾ ਕਾਹਦੇ ਕਰਕੇ?
ਕੱਪੜਾ ਜਿਹਾ ਪਿਆ ਹੋਣਾ ਵਿੱਚ।
ਉਹ ਇੱਕ ਪੂਨ ਆ ਗਿਆ ਵਾ, ਪੂਨ ਆ ਗਈ <laughs> ਪ੍ਰਿੰਡ
ਪੋਡਕਾਸਟ ਦੇ ਵਿੱਚ ਪ੍ਰਿੰਟ ਆ ਗਈ ਹੈ। ਮੈਨੂੰ ਵੈਸੇ ਵੀਰੇ ਦੀ ਟੈਨਸ਼ਨ ਘੱਟ ਸੀ, ਮੈਨੂੰ ਆਪਣੀ ਟੈਨਸ਼ਨ ਜ਼ਿਆਦਾ ਸੀ। ਮੈਂ ਕਿਹਾ ਬਾਈ ਨੇ ਤਾਂ ਐ ਮਾਰਦੇ ਵੀ ਫਰਕ ਨਹੀਂ ਪੈਣਾ, ਮੈਂ ਮਰ ਜਾਣਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਦਾ ਬਲੌਗ ਸਾਡਾ ਹੋ ਗਿਆ ਰਾਜਾ ਚੋਲੇ ਵਾਲਾ। ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਹਰਮਨ ਪਿਆਰਾ ਰਾਜਾ ਚੋਲੇ ਵਾਲਾ।
ਚੋਲੇ ਵਾਲਾ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਕਿੱਥੇ ਚੱਲੇ ਆਪਾਂ ਰਾਜੇ?
ਬਹੁਤ ਖਾਸ ਜਗ੍ਹਾ ਤੇ ਭਲਵਾਨ ਜੀ, ਸਾਰਿਆਂ ਦੀ ਡਿਮਾਂਡ ਹੈ।
ਅੱਜ ਆਪਾਂ ਚੱਲੇ ਆ ਇੰਟਰਵਿਊ ਲਈ Anmol Kwatra ਕੋਲ, ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਮੈਸੇਜ ਕੀਤੇ Anmol Kwatra ਨੂੰ ਕਿ ਭਲਵਾਨ ਦੇ ਨਾਲ ਇੰਟਰਵਿਊ ਕਰੋ, ਤੇ ਅੱਜ ਉਹ ਦਿਨ ਆ ਗਿਆ ਜੇ, ਤੇ ਆਪਾਂ ਉੱਥੇ ਜਾ ਰਹੇ ਸਾਰੇ ਜਣੇ ਭਰਾ, ਰਾਜਾ ਚੋਲਾ ਤੇ ਜੱਸ ਹਲਕੋ। ਨਾਂ ਦੱਸ ਦੇ ਆਪਦਾ।
ਨਾਮ ਨਿਰਮਾਣ ਸਿੰਘ।
ਇਹ ਪੰਜਾਬ ਪੁਲਿਸ ਦੇ ਵਿੱਚ ਆ ਮੁੰਡਾ। ਤੇ
ਭਲਵਾਨ ਜੀ, ਫਿਰ ਕੀ ਤਿਆਰੀ ਕੀਤੀ ਹੈ ਕਿ ਡਾਇਰੈਕਟ ਹੀ ਤੇ ਤਿਆਰੀ ਤੋਂ ਬਗੈਰ ਹੀ ਚੱਲਣਾ ਸਾਰਾ ਕੁਝ?
ਨਹੀਂ, ਤਿਆਰੀ ਕੀ ਕਰਨੀ, ਉਹਨੇ ਸਵਾਲ ਜਵਾਬ ਪੁੱਛਣੇ ਆਪਾਂ, ਦੂਜਾ ਉਹਨੇ ਸਵਾਲ ਪੁੱਛਣੇ, ਆਪਾਂ ਜਵਾਬ ਦੇਈ ਜਾਣੇ।
ਹਾਂਜੀ
ਉਹਨੇ ਕਿਹੜਾ ਵੀ ਸਵਾਲ ਪਾਉਣਾ ਜਿਹੜਾ ਆਪਾਂ ਨੂੰ ਕੱਢਣਾ ਨਹੀਂ ਆਉਣਾ, ਉੱਥੇ ਤੇ ਗੱਲਾਂ ਬਾਤਾਂ ਦੇ ਹੋਣੇ ਆ ਵੀ।
ਹਾਂਜੀ ਹਾਂਜੀ।
ਚਲੋ ਬਾਕੀ ਵੇਹਣੇ ਕੀ ਬਣਦਾ ਜਾ ਕੇ। ਬਾਕੀ ਤਹਿ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਮੈਸੇਜ ਕੀਤੇ ਉਹਨੂੰ ਕਿ ਭਲਵਾਨ ਦੇ ਨਾਲ ਗੱਲਬਾਤ ਕਰੋ, ਤੇ ਧੰਨਵਾਦ ਹੈ ਸਾਰਿਆਂ ਦਾ ਜਿਨ੍ਹਾਂ ਨੇ ਮੈਸੇਜ ਕੀਤੇ ਆ। ਬਾਕੀ ਜਾ ਕੇ ਪਤਾ ਲੱਗੂ ਹੁਣ ਕਿਹੜੀਆਂ ਗੱਲਾਂ ਬਾਤਾਂ ਹੁੰਦੀਆਂ, ਤੇ ਜਿੱਦਾਂ ਵੀ ਹੋਈਆਂ ਫਿਰ ਸਾਰਿਆਂ ਦੇ ਨਾਲ ਕਰਾਂਗੇ ਸਾਂਝੀਆਂ।
ਕਬੱਡੀ ਦੀ ਗੱਲ ਕਰਨੀ ਹੋਣਾ ਭਲਵਾਨ ਜੀ।
ਸਪੋਰਟਸ ਦੀ ਹੋਣੀ ਸਾਰੀ ਗੱਲ, ਕਬੱਡੀ ਦੇ ਜਿਸ ਤਰ੍ਹਾਂ ਪਲੇਅਰਾਂ ਬਾਰੇ, ਤੁਸੀਂ ਕਿੱਦੋਂ ਲੱਗੇ ਖੇਡਣ, ਕੀ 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 ਕੀਤਾ ਅਜੇ ਤੱਕ, ਕਿੱਦਾਂ ਕਿੱਦਾਂ ਸਾਰਾ ਕੁਛ ਹੈ ਨਾ, ਇੱਦਾਂ ਦਾ ਹੀ ਮਾਹੌਲ ਚੱਲੀ ਜਾਣਾ ਸਾਰਾ ਕੁਛ।
ਹਾਂਜੀ ਹਾਂਜੀ
ਬਸ ਕਿੱਥੇ ਕਿੱਥੇ ਖੇਡੇ ਜਾਂ ਪੁੱਛੂਗਾ ਕੀ ਕੀਤਾ, ਬਸ ਪਲੇਅਰ ਨੂੰ ਤਿਆਰੀ ਕਿੱਦਾਂ ਕਰਨੀ ਚਾਹੀਦੀ ਹੈ, ਪ੍ਰੈਕਟਿਸ ਕਿੰਨੀ ਕਰਨੀ ਚਾਹੀਦੀ ਆ।
ਹਾਂਜੀ
ਬਾਕੀ ਪੁੱਛ ਲੂਗਾ ਕਿ ਜਿਸ ਤਰ੍ਹਾਂ ਮੰਨ ਕੇ ਚੱਲ ਪਲੇਅਰਾਂ ਦੇ ਉੱਤੇ ਐਲੀਗੇਸ਼ਨ ਜੇ ਲੱਗਦੇ ਆ ਡੋਪ ਦੇ, ਸਟੀਰੋਇਡ ਦੇ, ਦੂਜਾ ਤੀਜਾ।
ਹਾਂਜੀ।
ਹੁਣ ਤੁਹਾਨੂੰ ਪਤਾ ਵੀ ਸਟੀਰੋਇਡ ਦੇ ਨਾਲ ਦੂਜਾ ਤੀਜਾ ਇੱਦਾਂ ਕੌਡੀਆਂ ਥੋੜ੍ਹੀ ਖੇਡੀਆਂ ਜਾਂਦੀਆਂ ਨਸ਼ੇ ਦੇ ਨਾਲ। ਆਪਣਾ ਉਹ ਚੀਜ਼ਾਂ ਵੇਖ ਲੈਂਦੇ ਆ, ਮਿਹਨਤ ਨਹੀਂ ਵੇਂਹਦਾ ਕੋਈ ਕਿ ਮਿਹਨਤ ਕਿੰਨੀ ਕਰਨੀ ਪੈਂਦੀ ਹੈ ਨਾ। ਉਹ ਚੀਜ਼ਾਂ ਫਿਰ ਦੱਸਾਂਗੇ ਕਿ ਮਿਹਨਤ ਵੀ ਕਰਨੀ ਪੈਂਦੀ ਆ। ਹੁਣ ਨੈਚੁਰਲੀ ਕਿਹੜੀ ਚੀਜ਼ ਆ ਮੈਨੂੰ ਦੱਸੇ ਵੀ ਇੱਕ ਵੀ ਚੀਜ਼ ਨੈਚੁਰਲੀ ਹੈਗੀ ਆ ਕੋਈ?
ਆਪਾਂ ਨੈਚੁਰਲੀ ਤੇ ਆਪਾਂ ਆਪਣੀ ਪੈਲੀ ਨਹੀਂ ਛੱਡੀ
ਹਾਂਜੀ।
ਹਨਾ ਵੀ ਉਹ ਵੀ ਸਾਰਾ ਕੁਝ ਵੀ ਯਾਰ ਮੈਨੂੰ ਦੱਸੋ ਵੀ ਨੈਚੁਰਲੀ ਹੁੰਦਾ ਕੀ ਆ, ਇੱਕ ਇੱਕ ਚੀਜ਼ ਦੱਸ ਦਿਓ ਕਿਹੜੀ ਨੈਚੁਰਲੀ।
ਉਹ ਵੀ ਸਟੀਲ ਰੋਡ ਤੇ ਲਾ
ਤੇ ਫਿਰ ਆਪਾਂ ਕਹਿੰਦੇ ਕਿ ਜੇ ਪਲੇਅਰ ਕੋਈ ਉੱਨੀ ਇੱਕੀ ਕਰਦਾ ਮਾੜੀ ਮੋੜ, ਕੋਈ ਪੇਨ ਕਿਲਰ, ਕੋਈ ਵਿਟਾਮਿਨ, ਕੋਈ ਇੱਧਰ ਉੱਧਰ ਕਰ ਲੈਂਦਾ ਤੇ ਉਹ ਇਸ਼ੂ ਬਣ ਜਾਂਦਾ ਕਿ ਇਹ ਪਤਾ ਨਹੀਂ ਕਿਹੜਾ ਟੀਕਾ ਲਾ ਲਿਆ, ਪਤਾ ਨਹੀਂ ਕਿਹੜਾ ਸਟੀਰੋਇਡ ਲਾ ਲਿਆ, ਕੀ ਕਰ ਲਿਆ। ਇੱਦਾਂ ਕਿਤੇ ਕਬੱਡੀਆਂ ਥੋੜ੍ਹੀਆਂ ਖੇਡੀਆਂ ਜਾਂਦੀਆਂ। ਜੇ ਕੋਈ ਨਿੱਕਾ ਮੋਟਾ ਹੈਪਨ ਹੋ ਜਾਂਦਾ ਵਾ ਪਲੇਅਰ ਦੇ ਨਾਲ ਜਾਂ ਉੱਦਾਂ ਵੀ, ਇਹ ਤੇ ਵਾਹਿਗੁਰੂ ਦੀ ਫਸਲ ਆ, ਕੱਚੀ ਕੱਚੀ ਵੱਢ ਲੈ, ਪੱਕੀ ਵੱਢ ਲੈ, ਉਹਨੇ ਵੱਢ ਲੈਣੀ ਆ। ਬਾਕੀ ਇਹ ਚੀਜ਼ ਹੈਗੀ ਆ ਗਾਈਡਨੈਸ ਦੀ ਘਾਟ ਆ ਬੱਚਿਆਂ ਨੂੰ, ਤੇ ਉਹ ਚੀਜ਼ ਜ਼ਰੂਰੀ ਹੈ ਕਿ ਮਿਹਨਤ ਕਰਕੇ ਅੱਗੇ ਆਉਣ, ਆਪਣੇ ਆਪ ਨੂੰ ਲੋਹਾ ਬਣਾ ਕੇ ਅੱਗੇ ਆਉਣ, ਮਿਹਨਤ ਕਰਕੇ ਅੱਗੇ ਆਉਣ, ਚੰਗਾ ਉਸਤਾਦ ਦੇ ਕਹਿਣੇ 'ਚ ਰਹਿਣ। ਸ਼ਾਰਟਕੱਟ ਥੋੜ੍ਹਾ ਜਿਹਾ ਨਾ, ਜਿਹੜਾ ਆਪਾਂ ਆਪਾਂ ਚੀਜ਼ ਕਹਿ ਸਕਦੇ ਵੀ ਸ਼ਾਰਟਕੱਟ ਹੋ ਗਿਆ, ਵੀ ਆਪਾਂ ਹਾਰਡ ਵਰਕ ਭੁੱਲ ਗਏ ਆ, ਵੀ ਆਪਣੇ ਥੋੜ੍ਹਾ ਜਿਹਾ ਆਪਾਂ ਸੋਹਲਪਨ ਜਿਹਾ ਉਹ ਆ ਗਿਆ ਆਪਣੇ 'ਚ। ਜਿਹੜੀ ਇੱਕ ਹੁੰਦਾ ਨਾ ਹਾਰਡ ਕੰਮ ਕਰਨਾ, ਵੀ ਇਹ ਕਰਨਾ ਤੇ ਕਰਨਾ, ਉਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਆਪਾਂ ਰਹਿ ਗਏ ਉਹਨਾਂ ਚੀਜ਼ਾਂ ਤੋਂ। ਜੇ ਉਹ ਚੀਜ਼ਾਂ ਆਪਣੇ 'ਚ ਹੌਸਲਾ ਆ ਜੇ ਵੀ ਆਹ ਕਰਨਾ, ਇੱਦਾਂ ਕਰਨਾ, ਸਾਰਾ ਕੁਝ ਨੈਚੁਰਲੀ ਹੋ ਸਕਦਾ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ। ਸੰਘਰਸ਼ ਭੁੱਲ ਗਏ ਆਪਾਂ ਕਰਨਾ। ਜਿਹੜਾ ਬੰਦਾ ਸੰਘਰਸ਼ ਕਰਦਾ ਨਾ, ਤੇ ਉਹ ਐਨੀ ਟਾਈਮ ਐਂਡ ਤੇ ਦੱਸਦਾ ਕਿ ਮੈਂ ਕੀ ਆ। ਅਜੇ ਜਜ਼ਬਾ ਆਪਣੇ 'ਚ ਹੈਗਾ ਕਿ ਅਜੇ ਅਸੀਂ ਬੜਾ ਕੁਝ ਕਰਨਾ। ਅਜੇ ਤੇ ਕਈ ਵਾਰ ਇੱਦਾਂ ਲੱਗਦਾ ਕਿ ਅਜੇ ਕਬੱਡੀ ਦੀ ਸ਼ੁਰੂਆਤ ਕਰਨ ਦਾ ਆ, ਇੱਦਾਂ ਦਾ ਜਜ਼ਬਾ ਅੰਦਰ, ਤੇ ਉਹ ਜਜ਼ਬਾ ਆਪਾਂ ਯੰਗਸਟਰਾਂ 'ਚ ਭਰਨਾ ਵੀ ਤੁਸੀਂ ਕੁਛ ਵੀ ਕਰ ਸਕਦੇ ਜੇ। ਤੇ ਨਾ ਪਾ ਹੁਣ ਤੂੰ
ਆ ਨਹੀਂ ਉਹ ਚੌੜੇ
ਹਾਂਜੀ, ਕੀ ਕਹਿੰਦਾ ਸੀ ਜਸਕਰਨ?
ਹੈਂ?
ਆਂਦਾ ਗੂਗਲ ਮੈਂ ਦੂਜਾ ਐਪਲ ਮੈਪ ਨਹੀਂ ਲਾਉਣਾ।
ਆਹੋ, ਕਹਿੰਦਾ ਐਪਲ ਮੈਪ ਨਹੀਂ ਲਾਉਣਾ, ਨਾ ਨਾ ਨਾ, ਇਹ ਇਹ ਗੂਗਲ ਤੇ ਲਾਉਂਦਾ ਸਾਰਾ ਕੁਝ।
ਆਉਂਦੀ ਐ ਚੌਵੀ ਕਿਲੋਮੀਟਰ ਪੈਂਦਾ, ਮੈਂ ਸ਼ਾਰਟਕਟ ਕੱਢਦਾ ਅੰਬਾਲਾ ਨੂੰ।
ਜਸਕਰਨ ਕਹਿੰਦਾ ਗੂਗਲ ਲਾਉਣਾ, ਗੂਗਲ ਕਹਿੰਦਾ।
ਇਹ ਰੋਟੀ ਵੀ ਗੂਗਲ ਨੂੰ ਪੁੱਛ ਕੇ ਖਾਂਦਾ।
ਨਹੀਂ, ਉਹ ਚੌੜੇ ਬਾਜ਼ਾਰ ਥਾਣੀ ਆਏ ਆਪਾਂ, ਮਾੜੀ ਮੋਟੀ ਗੱਲ।
ਹਮ। ਆਪਾਂ ਪਹੁੰਚ ਗਏ ਹਾਂ ਲੋਕੇਸ਼ਨ ਤੇ, ਤੇ ਗਾੜੀ ਆਪਣਾ ਹੁੰਦੇ ਜੀ ਇੰਤਜ਼ਾਰ। ਰਾਜਾ ਕਰਾਂ ਘੁਮਾ ਕੇ ਦਿਖਾ ਦੇ ਉਧਰ ਨੂੰ।
ਹਾਂ, ਠੀਕ ਹੈ।
ਲਾਈਏ ਗੱਡੀ ਹੁਣ ਸਾਈਡ ਤੇ, ਫਿਰ ਤਿਆਰੀ ਹੈ ਪੂਰੀ, ਓਕੇ ਆ
ਕਰੀ ਫਿਰ।
ਨਹੀਂ ਹੋਏ ਨਾ।
ਕੰਮ, ਲਾ ਦੋ ਗਾੜੀ ਤਾਂ ਕਰ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ?
ਬਹੁਤ ਵਧੀਆ ਬਾਈ, ਤੁਸੀਂ ਸੁਣਾਓ ਕਿਵੇਂ, ਠੀਕ ਹੋ ਜੀ? ਬੈਠੋ ਬੈਠੋ ਬਈ, ਬੈਠੋ ਜੋ ਵੀਰੇ।
ਨਾ ਬੈਠੋ ਬੈਠੋ।
ਹੋਰ ਬਈ ਠੀਕ ਹੋ ਜੀ?
ਵਧੀਆ ਵਧੀਆ।
ਬਹੁਤ ਔਖਾ ਟਾਈਮ ਦਿੱਤਾ ਤੁਸੀਂ।
ਨਹੀਂ, ਸਾਡੇ ਨਾਲ ਮੈਚ ਚੱਲਦੇ, ਅੱਜ ਫ੍ਰੀ ਆ, ਕੱਲ ਨੂੰ ਫਿਰ ਮੈਚ ਆ।
ਅੱਛਾ ਜੀ, ਇਹ ਪੂਰਾ ਸਾਲ ਚੱਲਦੇ ਨੇ?
ਇਹ ਲਗਾਤਾਰ ਚੱਲੀ ਜਾਂਦੇ ਆ, ਕਿਉਂਕਿ ਆਪਣੇ ਉੱਧਰ ਮੇਲੇ ਬੜੇ ਹੁੰਦੇ ਨਾ, ਇਤਿਹਾਸੀ ਮੇਲੇ ਆ ਗਏ ਜਾਂ ਉੱਦਾਂ ਮੇਲੇ ਆ ਗਏ, ਮੇਲਿਆਂ 'ਚ ਫਿਰ ਸ਼ੋਅ ਮੈਚ ਰੱਖ ਦਿੰਦੇ ਆ ਇੱਕ ਇੱਕੋ ਮੈਚ।
ਓਕੇ ਓਕੇ। ਅੱਛਾ ਜੀ, ਅੱਛਾ। ਅੱਛਾ ਜੀ, ਗੁਰਦਾਸਪੁਰ।
ਜਿਹੜੇ ਅਕੈਡਮੀਆਂ ਦੇ ਮੈਚ ਹੁੰਦੇ ਉਹ ਤੇ ਬਾਅਦ 'ਚ ਚੱਲਦੇ ਆ ਨਾ, ਜਨਵਰੀ ਫਰਵਰੀ 'ਚ ਜ਼ਿਆਦੇ ਹੁੰਦੇ ਆ।
ਓਕੇ ਓਕੇ, ਠੀਕ ਹੈ ਠੀਕ ਹੈ ਠੀਕ ਹੈ।
ਤੇ ਆਪਣੇ ਇੱਕ ਮੈਚ ਸਿੰਗਲ ਮੈਚ ਕਰਵਾ ਦਿੰਦੇ ਆ ਜਦੋਂ ਸ਼ਾਮ ਨੂੰ
Okay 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 okay.
Match ਹੁੰਦਾ ਨਾ, ਮੇਲਾ ਹੁੰਦਾ ਨਾ ਜਦੋਂ, ਮੇਲੇ ਤੋਂ ਬਾਅਦ ਸ਼ਾਮ ਨੂੰ ਇੱਕ ਮੈਚ ਕਰਵਾ ਦਿੰਦੇ ਆ।
ਹਾਂਜੀ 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 ਹਾਂਜੀ। ਮੈਂ ਸੋਚਿਆ ਮੈਂ ਵੀਰੇ ਨੂੰ ਪੁੱਛੂੰਗਾ ਕਿ ਸ਼ਹਿਰਾਂ ਵਾਲੇ ਵੀ ਖੇਡਦੇ ਕਬੱਡੀ ਕਿ ਪਿੰਡਾਂ ਵਾਲੇ?
ਪਿੰਡਾਂ ਵਾਲੇ ਚੱਲਦਾ
ਪਿੰਡਾਂ ਵਾਲੇ, ਸ਼ਹਿਰਾਂ ਸ਼ੂਰਾਂ ਵਾਲੇ ਦੇ ਵਾਸਤੇ ਗੱਲ ਨਹੀਂ।
ਹਾਂ। ਨਹੀਂ ਲੱਗ ਪਿਆ ਉਦਾਂ ਥੋੜਾ ਥੋੜਾ ਨਾ ਪੈਂਦਾ ਜਾਂਦਾ ਕਰੇਜ।
ਓਕੇ ਓਕੇ। ਮੈਨੂੰ ਛੋਟੇ ਹੁੰਦੇ ਤੋਂ ਨਾ ਭਲਵਾਨਾਂ ਨੂੰ ਦੇਖਣ ਦਾ ਬੜਾ ਸ਼ੌਂਕ ਸੀਗਾ ਕਿ ਚਲੋ ਸ਼ਹਿਰਾਂ ਵਾਲੇ ਅਸੀਂ ਬੋਡੀ ਬਿਲਡਰ ਦੇਖੀ ਜਾਣੇ, ਬਸ ਦੇਖ ਦੇਖ ਕੇ ਖੁਸ਼ ਹੋਈ ਜਾਣਾ, ਬੜਾ ਵਧੀਆ ਲੱਗਦਾ ਸੀ।
ਅੱਛਾ, ਭਲਵਾਨੀ ਦਾ। ਠੀਕ ਹੈ, ਠੀਕ ਹੈ। ਵੀਰੇ ਪਾਣੀ ਤੁਸੀਂ ਹੁਣ ਤਿਆਰੀ ਨਹੀਂ ਕੀਤੀ, ਛੱਡਿਆ ਜਿਮ?
ਨਹੀਂ, ਮੇਰਾ ਸ਼ੋਲਡਰ ਇੰਜਰੀ ਹੋ ਗਈ ਸੀਗੀ ਬਈ ਡੇਢ ਕੁ ਸਾਲ ਤੋਂ, ਤਾਂ ਫਿਰ ਸ਼ੋਲਡਰ ਇੰਜਰੀ ਕਰਕੇ ਹੈਵੀ weight lift ਕਰਦਾ ਸੀਗਾ ਤਾਂ ਥੋੜੀ ਦਿੱਕਤ ਆ ਜਾਂਦੀ ਸੀ, ਤਾਂ ਕਰਕੇ ਫਿਰ ਹੁਣ ਥੋੜਾ ਜਿਹਾ ਘਟਾਇਆ ਹੋਇਆ।
ਓਕੇ ਓਕੇ ਓਕੇ।
ਮਤਲਬ ਮੈਂ ਗੇਮ ਗੂਮ ਤਾਂ ਕੋਈ ਨਹੀਂ ਕੀਤੀ, ਬਸ ਫਿਟਨੈਸ ਲਈ ਕੀਤਾ ਜਦੋਂ ਜਦੋਂ ਵੀ ਕੀਤਾ।
ਹਾਂ ਠੀਕ ਹੈ। ਸਾਡੇ ਸਾਰੀ ਇੱਧਰ ਹਾਂ, ਬਾਰਡਰ
ਅੱਛਾ ਜੀ, ਅੱਛਾ ਜੀ, ਅੱਛਾ। ਕਿੰਨੇ ਸਾਲ ਹੋ ਗਏ ਵੀ ਤੁਹਾਨੂੰ ਕਬੱਡੀ ਕਰਦੇ?
ਮੈਂ ਦੋ ਹਜ਼ਾਰ ਛੇ ਚ ਲੱਗਾ ਸੀ।
ਅੱਛਾ, ਹੋ ਗਏ ਅਠਾਰਾਂ ਸਾਲ।
ਅਠਾਰਾਂ ਉੱਨੀ ਸਾਲ ਹੋ ਗਏ, ਉੱਨੀ ਸਾਲ ਲੱਗ ਗਿਆ।
ਬੱਤੀ ਏਜ ਹੈ ਨਾ ਤੁਹਾਡੀ ਹੁਣ?
ਨਹੀਂ, ਮੇਰੀ ਉਨਾਨਵੇਂ ਡੇਟ ਆਫ ਬਰਥ ਹੈ, ਚੌਂਤੀਆਂ ਪੈਂਤੀਆਂ ਸਾਲਾਂ ਦਾ ਹੋ ਗਿਆ।
ਓਕੇ, ਮੈਂ ਵੀ ਤੁਹਾਡੀ ਪੁਰਾਣੀ ਵੀਡੀਓ ਦੇਖ ਲਈ ਹੋਣੀ ਜਿਹਦੇ ਤੁਸੀਂ ਬੱਤੀ ਸਾਲ ਦੱਸੀ ਸੀ।
ਹਾਂ, ਪੁਰਾਣੀ ਪੁਰਾਣੀ ਮੇਰੀ ਵੀ। ਮੈਂ ਯੰਗ ਏਜ 'ਚ ਜ਼ਿਆਦਾ ਲੱਗ ਗਿਆ ਨਾ, ਸੋਲਾਂ ਕੁ ਸਾਲਾਂ ਦਾ ਮੈਂ ਜਦੋਂ ਖੇਡਣ ਲੱਗ ਗਿਆ ਵਧੀਆ।
ਅੱਛਾ ਜੀ।
ਇੱਕ ਹੋਰ ਸੰਸਥਾ ਚਲਾਉਂਦਾ ਨਾ ਗੁਰਪ੍ਰੀਤ।
ਗੁਰਪ੍ਰੀਤ ਮਿੰਟੂ ਬਾਈ, ਹਾਂਜੀ ਹਾਂਜੀ, ਉਹ ਤਾਂ ਸਾਕਸ਼ਾਤ ਰੱਬ ਹੀ ਨੇ।
ਹਾਂ,
ਉਹਨਾਂ ਨੇ ਤਾਂ ਪੰਜ ਸੱਤ ਸੌ ਲੋਕ ਉਹ ਸਾਂਭੇ ਹੋਏ ਨੇ ਜਿਨ੍ਹਾਂ ਨੂੰ ਮਤਲਬ ਅਸੀਂ ਇੱਕ ਵੀ ਦੇਖ ਨਹੀਂ ਸਕਦੇ, ਉਹਨਾਂ ਨੇ ਉਹ ਸਾਂਭੇ ਹੋਏ ਨੇ ਬਹੁਤ ਜ਼ਿਆਦਾ ਵਿਚਾਰੇ ਲੋਕਾਂ ਨੇ।
ਇਹ ਤੋਂ ਬਾਅਦ 'ਚ ਇਰਾਦਾ ਮਿਲ ਕੇ ਜਾਣ ਦਾ ਉਹਨਾਂ ਨੂੰ।
ਹਾਂਜੀ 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 ਹਾਂ, ਮਿਲ ਸਕਦੇ ਬਾਈ, ਇੱਥੋਂ ਪੰਜ ਸੱਤ ਮਿੰਟ ਦਾ ਹੀ ਰਸਤਾ ਬਸ।
ਇੱਥੋਂ
ਹਾਂ ਹਾਂ, ਹਾਈਵੇ ਹੀ ਹੈ ਨਾ, ਹਾਈਵੇ ਤੋਂ ਹਰਸ਼ੀਲਾ ਰਿਜ਼ੋਰਟ।
ਉਹ ਇੱਥੇ ਹੀ ਹੁੰਦੇ ਨਾ, ਇੱਥੇ ਹੁੰਦੇ ਆ ਸੰਡੇ ਨੂੰ।
ਇਹ ਔਖਾ, ਸੰਡੇ ਨੂੰ ਮਿਲਦੇ ਨੇ ਉਹ ਸਾਰਿਆਂ ਨੂੰ। ਹਾਂ, ਮੰਡੇ ਟੂ ਸੈਟਰਡੇ ਸ਼ਾਇਦ ਮਿਲਣ। ਤੁਸੀਂ ਆਪਣੇ ਬਾਰੇ ਦੱਸੋਗੇ ਫਿਰ ਤਾਂ ਪੱਕਾ ਮਿਲਣਗੇ।
ਠੀਕ ਹੈ,
ਤੁਸੀਂ ਆਪਣੇ ਬਾਰੇ ਉੱਥੇ ਉਹਨਾਂ ਨੂੰ ਸੇਵਾਦਾਰਾਂ ਨੂੰ ਦੱਸ ਦਿਓ, ਮੈਂ ਸੁਨੇਹਾ ਲਵਾ ਦੂੰਗਾ, ਕੋਈ ਚੱਕਰ ਨਹੀਂ, ਚੱਲ ਜਿਓ, ਮਿਲ ਜਾਣਗੇ।
ਠੀਕ। ਲੋਕ ਜਦੋਂ ਮੈਚ ਦੇ ਵਿੱਚ ਹੋਈਦਾ ਹੋਣੇ ਵੀ ਜ਼ਰੂਰੀ ਆ, ਕਿਉਂਕਿ ਆਪਾਂ ਨੂੰ ਜਿਹੜੇ ਵੇਖਣ ਆਉਂਦੇ ਨਾ ਮੈਚ, ਤੇ ਉਹਨਾਂ ਨੂੰ ਸਵਾਦ ਹੀ ਫਿਰ ਆਉਂਦਾ ਵੀ ਜਦੋਂ ਮੁੱਕੀ ਧੱਫਾ ਹੋਵੇ ਚੰਗੀ ਤਰ੍ਹਾਂ ਪੂਰਾ ਰੀਝ ਨਾਲ।
ਹਾਂ ਹਾਂ, ਬਹੁਤ ਜ਼ਿਆਦਾ। ਹਾਂ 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 ਹਾਂ।
ਕਿਤੇ ਮੈਚ ਵਿਖਾਵਾਂਗੇ ਤੁਹਾਨੂੰ ਲਾਈਵ,
ਇੱਕ ਅੱਧੀ ਵਾਰੀ ਮੈਂ ਦੇਖਿਆ ਸੀਗਾ,
ਆਇਓ ਤੁਸੀਂ।
ਕੱਢਿਓ ਟਾਈਮ ਕਿਤੇ।
ਮੈਂ ਸੋਚਿਆ ਯਾਰ ਇਹ ਤਾਂ ਲੜ ਹੀ ਨਾ ਪੈਣ, ਮਤਲਬ ਜਿਸ ਹਿਸਾਬ ਨਾਲ ਉਹ ਕਮੈਂਟਰੀ ਜੀ ਕਰਦੇ।
ਨਹੀਂ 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 ਨਹੀਂ, ਉਹ ਬੂਸਟ ਹੀ ਕਰਦੇ ਆ ਕਮੈਂਟਰੀ ਵਾਲੇ, ਉਹ ਹਾਂ, ਉਹ ਨਹੀਂ ਹੁੰਦਾ ਕੁਛ।
ਹਾਂ, ਨਹੀਂ ਵਧੀਆ। ਦੋ ਤਿੰਨ ਵਾਰੀ ਮੈਂ ਗਿਆ ਕਬੱਡੀ ਕੱਪਾਂ ਤੇ, ਤੇ ਉੱਥੇ ਉੱਠਦਾ ਹੀ ਨਹੀਂ ਸੀਗਾ।
ਹਾਂ, ਇੱਥੇ ਵੀ ਹੁੰਦੇ ਆ ਮੈਨੂੰ, ਇੱਥੇ ਤੁਹਾਡੇ ਵੀ ਹੁੰਦੇ ਆ, ਹਾਂ, ਨੇੜੇ ਪਿੰਡਾਂ 'ਚ।
ਹਾਂਜੀ ਹਾਂਜੀ, ਮਤਲਬ ਨਾਲ ਦੇ ਨੇੜੇ ਤੇੜੇ ਪਿੰਡਾਂ 'ਚੋਂ ਮੈਂ ਮਤਲਬ ਵੀਹ ਕਿਲੋਮੀਟਰ ਦੇ
ਇੱਥੇ ਆਏ ਆਪਾਂ ਜਦੋਂ ਆਪਾਂ ਮੋਟਰਸਾਈਕਲ ਜਿੱਤਿਆ, ਇੱਥੇ ਜਿੱਤਿਆ ਲਾਗੇ ਕਿਹੜੇ ਪਿੰਡ ਸੀ ਇੱਥੇ?
ਹਾਂਜੀ, ਆਏ ਬ్రో, ਹਾਂਜੀ ਆਏ ਆ ਲਾਗੇ ਪਿੰਡ ਦਾ ਲਾਗੇ।
ਵੀਹ ਕੁ ਕਿਲੋਮੀਟਰ ਦੇ ਦਾਇਰੇ 'ਚ ਮੈਂ ਨੇੜੇ ਤੇੜੇ ਬਈ ਜਾਂਦਾ ਸਾਰਿਆਂ ਦੇ, ਵੀਹ ਤੋਂ ਬਾਹਰ ਨਹੀਂ, ਕਿਉਂਕਿ ਫਿਰ ਉਹ ਟਰੈਵਲਿੰਗ ਨਹੀਂ ਮੈਂ ਨਹੀਂ ਕਰ ਸਕਦਾ, ਆਉਣ ਜਾਣ ਹੋ ਜਾਂਦਾ ਔਖਾ।
ਹੂੰ ਇਹ ਕੰਮ ਕਰਦੇ ਨਾ ਉਹ ਸਲਾਹੁਣਯੋਗ ਹੈ ਬਸ, ਉਹ ਉਹ ਜ਼ਰੂਰੀ ਹੈ।
ਨਹੀਂ ਨਹੀਂ, ਮਹਾਰਾਜ ਦੀ ਪਰਮਾਤਮਾ ਦੀ ਕਿਰਪਾ ਹੈ ਬਈ, ਇਹ ਚੁਣੇ ਗਏ ਅਸੀਂ।
ਹਾਂ, ਇਹ ਵੈਸੇ ਨਾ ਵੈ- ਵਾਹਿਗੁਰੂ ਸੇਵਾ ਕਰਕੇ ਭੇਜਦਾ, ਬੰਦਾ ਨਹੀਂ ਕੁਛ ਵੀ ਕਰਦਾ, ਪਰਮਾਤਮਾ ਨੇ ਸੇਵਾ ਲਾਈ।
ਹੂੰ।
ਹੁਣ ਸਾਡੀ ਲਾਈ ਡਿਊਟੀ, ਤੁਸੀਂ ਖੇਡਣਾ ਵਾ, ਤੁਹਾਡੀ ਡਿਊਟੀ ਲਾਈ ਹੈ ਨਾ, ਵੱਖੋ ਵੱਖੀ ਹਰ ਕਿਸੇ ਦੀ ਡਿਊਟੀ ਲੱਗੀ ਹੈ ਰੱਬ ਵੱਲੋਂ।
ਬਸ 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 ਬਸ। ਇਹ ਤਾਂ ਇੱਕ ਬਈ ਹੰਡਰਡ ਪਰਸੈਂਟ
ਪਰਮੇਸ਼ਰ ਵੱਲੋਂ ਲੱਗੀ ਹੈ ਡਿਊਟੀ। ਹਾਂ, ਜਿਹੜਾ ਤੁਸੀਂ ਕੰਮ ਕਰਦੇ ਜੇ ਨਾ, ਇਹ ਪਰਮਾਤਮਾ ਵੱਲੋਂ ਡਿਊਟੀ ਹੁੰਦੀ ਹੈ ਬੰਦੇ ਦੀ।
ਹੰਡਰਡ ਪਰਸੈਂਟ। ਨਹੀਂ ਨਹੀਂ, ਬਿਲਕੁਲ ਸੱਚ ਗੱਲ ਹੈ ਬਈ।
ਹਾਂ, ਬੰਦਾ ਨਹੀਂ ਕੁਛ ਵੀ ਕਰ ਸਕਦਾ।
ਪਰਮਾਤਮਾ ਦੀ ਕਿਰਪਾ ਹੈ ਬਈ ਇਹ ਚਲੋ ਚੁਣਿਆ ਉਹਨਾਂ ਨੇ ਸਾਨੂੰ, ਅਸੀਂ ਇਸ ਕਾਬਲ ਨਹੀਂ ਸੀ, ਪਰ ਸ਼ੁਕਰ ਪੋਡਕਾਸਟਿੰਗ ਕਰਕੇ ਐਨ ਜੀ ਓ ਨੂੰ ਹਾਈਪ ਬਹੁਤ।
ਹਾਂ, ਬਿਲਕੁਲ ਬਿਲਕੁਲ।
ਤੇ ਉਹ ਸਾਡੇ ਜਾਂਦੇ ਨੂੰ ਹੈ ਨਹੀਂ ਸੀ, ਕਹਿੰਦੇ ਲੁਧਿਆਣੇ ਗਏ। ਉਹ ਗਏ ਤਾਂ ਇੱਕ ਬੰਦਾ ਚੱਕਣ ਸੀ, ਉਹ ਜਿਹਨੂੰ ਲੈਣ ਗਏ ਸੀ ਉਹ ਤਾਂ ਲੱਭਿਆ ਨਹੀਂ ਕਿਤੇ, ਇੱਧਰ ਉੱਧਰ ਹੋ ਗਿਆ, ਤੇ ਦੋ ਬੰਦੇ ਹੋਰ ਲੈ ਆਏ ਉੱਥੇ।
ਹੂੰ। ਹਾਂ ਹਾਂ ਹਾਂ।
ਤੇ ਸਾਡੇ ਦੇਖਦੇ ਦੇਖਦੇ ਪੰਦਰਾਂ ਕੁ ਮਿੰਟਾਂ 'ਚ ਉਹਨਾਂ ਦੀ ਪਛਾਣ ਹੀ ਨਹੀਂ ਆ ਰਹੀ ਸੀ ਵੀ ਉਹੀ ਬੰਦੇ ਆ।
ਮੈਂ ਵੀਰੇ ਉੱਧਰ ਰੈਡੀ, ਤੁਸੀਂ ਬਸ ਲਵਾ ਕੇ ਵੀਰੇ ਨੂੰ ਲਿਆਓ, ਠੀਕ
ਬਸ ਠੀਕ ਆ। ਪੈਣਾ ਉੱਥੇ ਉੱਥੇ ਆ ਜਾਂਦੇ, ਉੱਥੇ ਮਰੀਜ਼ ਵੀ ਆ ਜਾਂਦੇ ਆ।
ਉਹ ਉੱਥੇ ਆ ਜਾਂਦਾ ਆਪੇ। ਕਨੈਕਟ ਤੁਹਾਡੇ ਨਾਲ ਹੁੰਦਾ ਪਹਿਲੋਂ?
ਕੰਟੈਕਟ ਮਰੀਜ਼ ਸਾਡੇ ਕੋਲੇ ਆਉਂਦੇ ਆ ਪਹਿਲਾਂ, ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਸੇਵਾ ਕਰਨ ਕਿਹਨੇ ਆਉਣਾ।
ਮਰੀ- ਮਰੀਜ਼ ਆਉਂਦੇ
ਫੋਨ ਆਉਂਦੇ, ਅਸੀਂ ਐਡਰੈਸ ਦੇ ਦਿੰਦੇ ਕਿ ਅਸੀਂ ਸ਼ਾਮ ਨੂੰ ਇੱਥੇ ਮਿਲਣਾ।
ਵੀ ਉੱਥੇ ਆ ਜਾਓ।
ਹਾਂਜੀ, ਇਹ ਨਹੀਂ ਪਤਾ ਹੁੰਦਾ ਵੀ ਕਿਹਨੇ ਆਉਣਾ ਕਿਹਨੇ ਨਹੀਂ ਆਉਣਾ।
ਉੱਥੇ ਕਿੰਨੇ
ਮੰਨ ਲਓ ਪੰਜਾਹ ਫੋਨ ਆਏ, ਪੰਜਾਹਾਂ ਤੋਂ ਦੋ ਚਾਰ ਬੰਦੇ ਹੀ ਆਉਂਦੇ ਆ।
ਦੋ ਚਾਰ ਬੰਦੇ ਆ ਜਾਂਦੇ, ਉੱਥੇ ਦੇ ਜਾਂਦੇ ਸੇਵਾ।
ਹਾਂ, ਬੰਦੇ ਡੋਨੇਸ਼ਨ ਵਾਲੇ ਤਾਂ ਬਹੁਤ ਆ ਜਾਂਦੇ ਆ, ਘੱਟੋ ਘੱਟ ਵੀਹ ਪੰਜਾਹ ਜਣੇ ਰੋਜ਼ ਦੇ ਹੁੰਦੇ ਆ, ਡੇਢ ਦੋ ਸੌ ਮਰੀਜ਼ ਹੁੰਦਾ।
ਓਕੇ। ਠੀਕ ਹੈ।
ਫਿਰ ਉਹਨਾਂ 'ਚੋਂ ਇਨਕੁਆਰੀ ਕਰਕੇ ਮਰੀਜ਼ਾਂ ਦੀ, ਜਿੱਦਾਂ ਇੱਕ ਦਿਨ ਆ ਗਏ, ਅਗਲੇ ਦਿਨ ਇਨਕੁਆਰੀ ਹੋਊਗੀ, ਅਗਲੇ ਦਿਨ ਫਿਰ ਸ਼ਾਮ ਨੂੰ ਬੁਲਾ ਲੈਂਦੇ ਆ।
ਠੀਕ ਹੈ। ਠੀਕ ਹੈ।
ਕੋਈ ਐਮਰਜੈਂਸੀ ਵਾਲਾ ਹੁੰਦਾ ਉਹਦਾ ਤਾਂ ਕਰਾਉਣਾ ਹੀ ਪੈਂਦਾ, ਨਹੀਂ ਤਾਂ ਫਿਰ ਨਾਲ ਦੀ ਨਾਲ ਇਨਕੁਆਰੀ ਤੋਂ ਬਾਅਦ ਜਿੰਨੀ ਉਹਨੂੰ ਲੋੜ ਹੁੰਦੀ ਉਹਨੇ ਡੋਨੇਸ਼ਨ ਦਵਾ ਦਿੰਦੇ ਆ ਸਿੱਧੀ।
ਠੀਕ ਹੈ। ਓਕੇ।
ਫਿਰ ਉਹ ਟੀਮ ਮੈਂਬਰ ਨਾਲ ਜਾ ਕੇ ਹੋਸਪਿਟਲ ਜਾਂ ਜਿੱਥੇ ਵੀ ਇਲਾਜ ਹੋਣਾ ਉੱਥੇ ਜਮ੍ਹਾਂ ਹੋ ਜਾਂਦੇ ਪੈਸੇ।
ਉੱਥੇ ਜਮ੍ਹਾਂ ਹੋ ਜਾਂਦੇ ਪੈਸੇ। ਵੀ ਤੁਹਾਡੀ ਐਨ ਜੀ ਓ ਪੈਸੇ ਨੂੰ ਹੱਥ ਨਹੀਂ ਲਾਉਂਦੀ ਹੈ ਨਾ, ਸਿੱਧੇ ਦੇ ਸਿੱਧੇ।
ਨਹੀਂ, ਪੈਸੇ ਕੋਈ ਨਹੀਂ ਲਾਉਂਦੇ ਕੋਈ, ਜਿੰਨੇ ਵੀ ਵਲੰਟੀਅਰ ਵੀ ਆ ਟੀਮ ਵਾਲੇ ਸਾਰੇ ਉਹ ਅਨਪੇਡ ਹੀ ਆ ਸਾਰੇ, ਫ੍ਰੀ ਵਾਲੇ ਹੀ ਸਾਰੇ ਆਪਦੇ ਕੰਮਾਂ 'ਚੋਂ ਟਾਈਮ ਕੱਢ ਕੇ ਸੇਵਾ ਲਈ ਆਉਂਦੇ ਆ।
ਠੀਕ ਹੈ, ਠੀਕ ਹੈ। ਸੇਵਾ ਲਈ ਆਉਂਦੇ।
ਇੱਕ ਲੱਗਾ ਮਾਈਕ। ਹਾਂਜੀ, ਭਲਵਾਨ ਨੇ ਅੱਜ ਮੈਨੂੰ ਪਹਿਲੀ ਵਾਰੀ ਕਿਹਾ ਕਿ ਅੱਜ ਮੈਂ ਥੋੜਾ ਜਿਹਾ ਨਰਵਸ ਹਾਂ।
ਨਹੀਂ, ਨਰਵਸ ਕੀ, ਉੱਦਾਂ ਮਾੜਾ ਜਿਹਾ ਹੋ ਜਾਂਦਾ ਨਾ। ਆਪਾਂ ਹੈਗੇ ਮੁੱਕੀ ਧੱਫੇ ਵਾਲੇ।
ਹਾਂਜੀ। ਡ੍ਰੀਮ ਸੀ ਤੁਹਾਡਾ?
ਹਾਂ, ਸੀਰੀਅਸ।
ਹਾਂਜੀ।
ਬੜੀਆਂ ਐਨ ਜੀ ਓ ਬਣੀਆਂ ਨਾ, ਕਈ ਟੁੱਟ ਵੀ ਗਈਆਂ, ਪਰ ਇਹਦਾ ਸਭ ਤੋਂ ਵਧੀਆ ਮੈਨੂੰ ਪਤਾ ਕੀ ਲੱਗਦਾ ਹੈ?
ਹਾਂਜੀ ਹਾਂਜੀ ਹਾਂਜੀ।
ਪੈਸੇ ਨੂੰ ਹੱਥ ਨਹੀਂ ਲਾਉਂਦਾ ਇਹ।
ਹਾਂਜੀ।
ਉਹ ਸਭ ਤੋਂ ਵਧੀਆ ਚੀਜ਼ ਹੈ ਕਿ ਆਪਾਂ ਕੋਈ ਵੀ ਸੇਵਾ ਕਰਦੇ ਹਾਂ, ਉਹ ਡਾਇਰੈਕਟ ਆਪਾਂ ਮਿਲਾਉਣੀ ਹੈ।
ਹਾਂ ਹਾਂਜੀ।
ਇਹ ਬੜੀ ਵੱਡੀ ਚੀਜ਼ ਹੈ ਨਾ। ਸਾਰੇ ਕਹਿੰਦੇ ਹੋਣਾ ਮੈਂ ਮੈਂ ਹੋਇਆ ਨਰਵਸ
ਬੜਾ ਸੋਹਣਾ ਸਟੂਡੀਓ ਆ।
ਸੈੱਟ ਕਰ ਦੇਣਾ ਵੀਰੇ।
ਜ਼ਿਆਦਾ ਕੋਈ
ਹਾਂ ਵੀਰੇ, ਨਹੀਂ ਲਾਇਓ ਬਈ।
ਹਾਂਜੀ
ਹਨਾ।
ਹਾਂਜੀ,
ਹਾਂਜੀ
ਉਹ
ਟੇਬਲ ਪਿੱਛੇ ਕਰ ਦਿਓ ਥੋੜਾ।
ਇੱਕ, ਦੋ,
ਨਹੀਂ ਨਹੀਂ, ਮਾਈਕ ਨਹੀਂ ਆਉਣਾ, ਮਾਈਕ ਇੱਧਰ।
ਦੋ ਕੈਮਰੇ ਲੱਗੇ, ਦੋ ਮਾਈਕ ਲੱਗੇ।
ਮੈਂ ਕਰ
ਠੀਕ ਆ।
ਨਹੀਂ ਫੜ ਕਰ ਲਓ।
ਵੈਸੇ ਹੀ ਗੱਲਬਾਤ ਕਰਕੇ ਵੈਸੇ ਹੀ ਗੱਲਬਾਤ ਕਰਕੇ ਚੈੱਕ ਕਰ ਲਓ।
ਹਾਂ, ਉਹ ਤੇ ਦੂਜੇ ਕਰਦੇ ਹੁੰਦੇ ਆ ਨਾ ਗਾਇਕ ਮੈਂ ਚੈੱਕ ਹਨਾ,
Mic mic check, hello hello, mic check.
ਫਣੀ ਜਿਹਾ ਰੱਖਿਓ ਕੰਮ।
ਕੀ ਕਰਕੇ ਨਾ ਵੀ ਮੈਂ ਪਹਿਲਾਂ ਲੱਗਾ ਹੀ ਰਿਹਾ ਜਿਮ, ਸਰਜਰੀ ਮੈਂ ਕਰਾਈ ਨਹੀਂ ਕੋਈ ਐਵੇਂ।
ਕੀ ਗੱਲ ਕੀ ਹੋ ਗਈ?
ਇੱਥੇ ਨਾ ਵੀ ਆਹ ਸ਼ੋਲਡਰ ਥੋੜਾ ਮੇਰਾ ਬਾਹਰ ਨੂੰ ਲੱਗਦਾ, ਮਤਲਬ ਜਦੋਂ ਹਾਂ ਜਦੋਂ ਆਪਾਂ ਇਹ ਕਿੱਦਾਂ, ਮਤਲਬ ਪੇਨ ਬਹੁਤ ਹੁੰਦੀ ਰਾਤ ਨੂੰ।
ਬਾਹਰ ਨੂੰ? ਇਹ ਤੇ ਐਕਸਰਸਾਈਜ਼ ਨਾਲ ਠੀਕ ਹੋ ਜੂ। ਇਹ ਰਾਤ ਨੂੰ ਹੁੰਦੀ ਪਈ?
ਹਾਂ ਹਾਂ, ਇਹ ਦੋਨੋਂ ਸ਼ੋਲਡਰਾਂ 'ਚ ਥੋੜਾ ਡਿਫਰੈਂਸ ਹੈ ਮੇਰੇ।
ਅੱਛਾ।
ਇਹ ਮੈਂ ਡਾਕਟਰ ਕੋਲ ਐਮ ਆਰ ਆਈ ਕਰਾਈ, ਐਕਸ-ਰੇ ਕਰਾਏ, ਉਹ ਕਹਿੰਦੇ ਥੋੜਾ ਜਿਹਾ ਡਿਸਲੋਕੇਟ।
ਹਾਂ, ਮੇਰੇ ਨਾ ਮੇਰੇ ਸੱਟ ਲੱਗ ਗਈ ਦੋ ਹਜ਼ਾਰ ਤਿੰਨ ਚ, ਮੱਥੇ ਚੁੱਕ ਲਿਆ ਮੇਰਾ, ਆਹ ਦੇਖ ਲਓ।
ਅੱਛਾ ਜੀ, ਅੱਛਾ, ਹਾਂ ਹਾਂ ਹਾਂ, ਸੇਮ।
ਡਾਕਟਰ ਕਹਿੰਦਾ ਸਰਜਰੀ, ਮੈਂ ਕਰਾਈ ਨਹੀਂ, ਐਕਸਰਸਾਈਜ਼ ਕੀਤੀ, ਐਕਸਰਸਾਈਜ਼ ਨਾਲ ਠੀਕ ਹੋਣਾ।
ਹੂੰ
ਮੈਂ ਜਿਮ ਜੁਮ ਤੇ ਘੱਟ, ਬਹੁਤ ਘੱਟ ਲਾਉਣਾ ਮੈਂ ਤੇ ਵੈਸੇ ਐਕਸਰਸਾਈਜ਼ ਜਿਸ ਤਰ੍ਹਾਂ ਡੰਡ ਡੁੰਡ ਤੇ ਜੀ ਐਕਸਰਸਾਈਜ਼ ਕਰਦਾ ਨਾ, ਜਿਮ ਦੀ ਐਕਸਰਸਾਈਜ਼ ਕਿੱਦਾਂ ਵੀ ਉਹਦੀ ਐਕਸਰਸਾਈਜ਼ ਕਰੋਗੇ ਠੀਕ ਹੋ ਜਾਣਾ।
ਹਾਂ, ਸਾਲ ਤੋਂ ਮੈਂ ਐਕਸਰਸਾਈਜ਼ ਕਰ ਰਿਹਾ, ਨੱਬੇ ਪਰਸੈਂਟ ਫਰਕ ਪੈ ਗਿਆ, ਪਰ ਹੈਵੀ ਨਹੀਂ ਲੱਗ ਪਾ ਰਹੀ।
ਅੱਛਾ।
ਮਤਲਬ ਮਤਲਬ ਹੈਵੀ ਤੋਂ ਥੋੜਾ ਜਿਹਾ ਹੁਣ ਮਨ ਵੀ ਡਰਦਾ ਕਿ ਪਟਾਕਾ ਹੀ ਨਾ ਪੈ ਜਾਵੇ ਇਹਦਾ।
ਨਹੀਂ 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 ਨਹੀਂ,
ਉਹ ਲਾਈਟ
ਕਰਨ ਵਾਲਿਆਂ ਦੇ ਕਾਲਸ, ਮੈਸੇਜਸ, ਡੀਐਮਸ, ਕਮੈਂਟਸ,
ਮੇਨ ਪਿੰਡ ਹੋ ਗਿਆ ਨਾ ਸਾਡੇ ਲਾਗੇ, ਤੇ ਉਹਦੇ ਲਾਗੇ ਇੱਕ ਛੋਟਾ ਜਿਹਾ ਪਿੰਡ ਆ ਫਰੰਦੀਪੁਰ।
ਕਿੰਨਾ ਕੁਝ ਪੁੱਛਣ ਨੂੰ।
ਕਬੱਡੀ ਦੇ ਵਿੱਚ ਹੁਣ ਬਹੁਤ ਜ਼ਿਆਦਾ ਨਾਮ ਆ ਗਿਆ। ਜਦੋਂ
ਤੇ ਤੁਸੀਂ ਉਹ ਕਬੱਡੀ ਕਿੰਨੀ ਸਾਲ ਖੇਲੀ ਬਈ?
ਮੈਂ ਥੋੜਾ ਚਿਰ ਹੀ ਖੇਡੀ, ਸਾਲ ਕੀ, ਮੈਂ ਮੁੜ ਕੇ ਦੋ ਹਜ਼ਾਰ ਸੱਤ ਚ ਮੈਂ
ਹੂੰ
ਪੋਡਕਾਸਟ ਰੁਕ ਗਿਆ ਵਾ ਕਾਹਦੇ ਕਰਕੇ?
ਕੱਪੜਾ ਜਾ ਪਿਆ ਹੋਣਾ ਵਿੱਚ।
ਉਹ ਇੱਕ ਪੂੰਡ ਆ ਗਿਆ ਵਾ,
ਪੋਡਕਾਸਟ ਦੇ ਵਿੱਚ ਪ੍ਰਿੰਟ ਆ ਗਈ ਹੈ।
ਫੜ ਲਓ ਇਦਾਂ ਇਹਨੂੰ।
ਪੂੰਡ ਆ ਗਈ ਪ੍ਰਿੰਡ।
ਮੈਨੂੰ ਵੈਸੇ ਵੀਰੇ ਦੀ ਟੈਨਸ਼ਨ ਘੱਟ ਸੀ, ਮੈਨੂੰ ਆਪਣੀ ਟੈਨਸ਼ਨ ਜ਼ਿਆਦਾ ਸੀ।
ਲਾਈਟ ਨਾ
ਮੈਂ ਕਿਹਾ ਬਾਈ ਨੇ ਤਾਂ ਐ ਮਾਰਦੇ ਨਹੀਂ ਫਰਕ ਨਹੀਂ ਪੈਣਾ, ਮੈਂ ਮਰ ਜਾਣਾ।
ਕਿੱਥੇ ਆ ਗਈ?
ਆ ਜੀ,
ਨਹੀਂ ਨਹੀਂ, ਆਵੇ ਆਵੇ, ਕੋਈ ਨਹੀਂ, ਘੁੰਮਣ ਘੁੰਮਣ ਦੋ ਇਹਨੂੰ ਇਦਾਂ ਕਿ ਨਹੀਂ, ਇਹਦੇ ਨਾਲ ਨਹੀਂ, ਉਹ
ਉਹ ਮੱਖੀਆਂ ਵਾਲੀ ਚਲਾ ਦੇਣੀ ਸੀ। ਕੋਈ ਕੱਪੜਾ ਹੈ ਨਹੀਂ ਸਾਡੇ ਚਲਦੇ
ਉਹ ਲੈ ਕੇ ਤਾਂ ਆਇਆ ਨਹੀਂ, ਕਿੱਥੇ ਲੈ ਕੇ ਕੱਪੜਾ?
ਸਾਡੇ ਭੂਣ ਨੇ ਡੱਕਦਾ ਹੀ ਸਾਰਾ ਕੰਮ ਹੈ। ਇਹ ਆਪਣੇ ਲਵਾ ਗਏ ਜ਼ਿਆਦਾ ਉਧਰੋਂ।
ਭੂੰਡ ਨੇ ਤਾਂ ਪਹਿਲੀ ਵਾਰੀ ਹੋਇਆ ਬਾਈ, ਆ ਗਿਆ, ਪਹਿਲੀ ਵਾਰੀ ਹੋਇਆ।
ਹਾਂ, ਕਰ ਲਿਆ ਕਰ ਲਿਆ ਕਾਬੂ।
ਲੜਾ ਨਾ ਲਿਓ।
ਉਹ ਬਹਿ ਗਿਆ,
ਨਹੀਂ ਨਹੀਂ, ਲੜਨਾ ਕਿ ਉੱਤੇ ਮਾਰਦੇ ਉਹਦੇ ਕੁਛ।
ਬਹਿ ਗਿਆ। ਚਲੋ
ਹੋ ਗਿਆ, ਬੜਾ ਸਟੰਟ ਮਾਰਦਾ ਵਾ।
ਬਾਈ, ਕੰਟੈਂਟ ਮਿਲ ਗਿਆ ਆਪਾਂ ਨੂੰ ਹਨਾ।
ਹਾਂਜੀ
ਲੈ ਇਹ
ਨਿਕਲ ਨਹੀਂ ਗਈ।
ਹਾਂਜੀ, ਉਹ ਗਿਆ ਭਲਵਾਨ ਵਾਲ ਫਿਰ।
ਕੰਟੈਂਟ ਨਹੀਂ ਦਿੰਦਾ ਇੰਨਾ ਸੌਖਾ
ਚੱਲ ਗਿਆ ਉੱਤੇ।
ਨਹੀਂ, ਉੱਪਰ ਬੈਠ ਗਈ ਲਾਈਟ।
ਇਹ ਧਿਆਨ ਆ ਗਿਆ ਜੀ।
ਇਹ ਹੁਣ ਇਹਨੇ ਪ- ਲੜੂਗਾ।
ਇਹ ਦਰਵਾਜ਼ਾ ਖੋਲ ਦੇ।
ਗੱਲ ਸਹੀ ਗੱਲ, ਬਾਜੇ ਵਾਲਾ।
ਹੈ ਵੀ ਥੋੜਾ ਲੰਬਾ ਜਿਹਾ ਨੀਚੋਂ ਇਹ, ਪਹਿਲੀ ਵਾਰੀ ਦੇਖਿਆ ਮੈਂ ਇਦਾਂ ਦਾ।
ਨਹੀਂ, ਜੇ ਇਹਦੇ ਇੱਧਰ ਚੱਲ ਗਿਆ, ਰਹਿਣ ਤੋਂ ਬੈਠਾ ਫਿਰ ਇੱਧਰ।
ਬਈ।
ਮੈਂ ਤਾਂ ਬੜੀਆਂ ਵੀਡੀਓ ਵੇਖੀਆਂ ਤੁਹਾਡੀਆਂ।
Thank you. ਮੈਨੂੰ ਹੁੰਦਾ ਬਈ ਕਿ ਚਲੋ ਜਿਹੜੀ ਲੋਕਾਂ ਨੇ ਸੇਵਾ ਲਈ ਹੈ ਉਹਦੇ ਤੋਂ ਨਾ ਮੈਂ ਹਟਿਆ ਜਾਵਾਂ।
ਮੈਂ ਮੈਂ ਕਿਹਾ ਬਾਪੂ ਭੂੜ ਲੜੇ ਉੱਤੇ, ਤੇ ਉਹ ਅਹ, ਮਿਹਨਤ ਹੀ ਇੱਕ, ਤੇ ਉਹ ਅੱਜ ਮੈਨੂੰ ਉਹ ਗੱਲਾਂ ਚੇਤੇ ਆਉਂਦੀਆਂ।
ਬਿਲਕੁਲ।
ਚਲੋ ਉਦੋਂ ਤੇ ਨਹੀਂ ਪਤਾ ਇੰਨਾ ਵੀ ਹੁਣ ਪਤਾ ਲੱਗਦਾ ਵੀ ਮੈਂ ਛੇ ਸੱਤ ਰਾਂ ਕੈਨੇਡਾ ਚੱਲ ਗਿਆ, ਦੋ ਤਿੰਨ ਇੰਗਲੈਂਡ, ਸਾਰੇ ਘੁੰਮ। ਤਾਂ ਗ੍ਰਿਪ ਵੱਜਾ ਰਹਿੰਦੀ ਉਂਗਲਾਂ ਦੀ, ਜਦੋਂ ਇਦਾਂ ਹੁੰਦੀਆਂ ਨਾ ਉਂਗਲਾਂ, ਜਦੋਂ ਆਪਾਂ ਦੇ ਵਿੱਚ ਹਰਕਤ ਹੁੰਦੀ ਹੈ ਕਿ ਮੈਂ ਕੀ ਬਣ ਸਕਦਾ, ਤੇ ਉਹ ਇੱਕ ਮਿੱਥਿਆ ਵੀ ਹੁੰਦਾ ਵੈ ਮੈਚ ਦੀ।
ਹੂੰ ਹੂੰ
ਅਹ ਮੇਰੀ ਸ਼ੁਰੂਆਤ ਹੋਈ ਨਾ, ਮੈਂ ਉਦੋਂ ਸੁਰ ਸਿੰਘ ਹੀ ਆ ਮੈਚ ਨੂੰ ਜੋਗਰਾਜ, ਇਹ ਜਿਹੜੇ ਕਮੈਂਟਰੀ ਵਾਲੇ ਨਾਂ ਦੇ ਦਿੰਦੇ ਆ ਨਾ, ਅਮਰੀਕ ਨੇ ਨਾਂ ਦੇਤਾ ਵੀ ਵੀ ਜਿਸ ਤਰ੍ਹਾਂ ਅਣਖ ਜੱਟਾਂ ਦੀ ਚੱਲਦੀ ਆ ਫਿਲਮ, ਉਦਾਂ ਹੀ ਚੱਲਦਾ ਸੀਨ।
ਹਾਂ।
ਤੇ ਫਿਰ ਇੰਨਾ ਜ਼ਿਆਦਾ ਇਕੱਠ ਹੋ ਜਾਣਾ ਉੱਥੇ ਮੈ- ਮੇਰੇ ਮੈਚਾਂ ਦੇ ਵਿੱਚ। ਪਹਿਲੋਂ ਨਾ ਸਾਡੇ ਤੋਂ ਪਹਿਲੋਂ ਮੈ ਜਿਹੜੇ ਮੈਚਾਂ ਦੇ ਰੇਟ ਹੁੰਦੇ ਸੀ, ਬੜੇ ਘੱਟ ਹੁੰਦੇ ਸੀ ਰੇਟ।
ਇੱਕ ਮਿੰਟ, ਪੰਤਾਲੀ ਮਿੰਟ ਤੇ ਨਿਕਲ।
ਪੰਤਾਲੀ ਵਧੀਆ ਨਿਕਲੂਗੀ।
ਠੀਕ ਹੈ।
ਓਕੇ ਭਾਜੀ।
ਹਾਂਜੀ ਬਾਈ, ਆ ਜਾਓ ਇੱਧਰੋਂ ਫੋਟੋ ਕਰਾ ਲਓ।
ਥੱਕ ਤੇ ਨਹੀਂ ਗਏ?
ਨਾ ਨਾ, ਥੱਕਣਾ ਕਿਹੜੀ ਗੱਲੋਂ ਆ, ਨਰਵਸ ਹੋ ਜਾਂਦਾ ਥੋੜਾ ਜਿਹਾ। ਕੈਪੇਚੀਨੋ, ਕੈਪੇਚੀਨੋ ਕਰ ਦੇ।
ਕੈਪੇਚੀਨੋ ਪੀ ਲੈਂਦੇ।
ਲੱਗਾ ਜਾ ਕੇ ਫਿਰ
ਭਲਵਾਨ ਜੀ, ਬੜਾ ਇੰਜੋਏ ਕੀਤਾ ਮੈਂ ਤੇ।
ਵਧੀਆ ਫਨ ਹੋਇਆ ਪੂਰਾ।
ਮੈਂ ਬਹੁਤ ਇੰਜੋਏ, ਤੁਹਾਡੇ ਨਾਲ ਬਹੁਤ ਇੰਜੋਏ ਕਰੀਦਾ ਭਲਵਾਨ ਜੀ।
ਪੱਕੀ ਗੱਲ ਹੈ।
ਹੈ ਨਾ?
ਇਹਦਾ ਸਨਮਾਨਿਤ ਕਰਨਾ ਆਪਾਂ ਕਬੱਡੀ ਕੱਪ ਤੇ।
ਆਪਣੇ ਬੰਦੇ
Thank you ਭਲਵਾਨ ਜੀ।
ਹੁਣ ਸੋਚਣਾ ਮੈਂ ਵੀ ਕਾਹਦੇ ਨਾਲ ਕਰਨਾ ਵਾ।
ਠੀਕ ਹੈ ਭਾਈ।
ਜੇ ਤੇ ਮੈਨੂੰ ਕੋਈ ਬਾਹਰੋਂ ਪ੍ਰਮੋਟਰ ਮਿਲ ਗਿਆ ਕੋਈ, ਰਾਜੇ ਚੋਲੇ ਦਾ ਆਪਾਂ ਸਨਮਾਨਿਤ ਕਰਨਾ ਵਾ।
ਹਾਂਜੀ।
ਤੇ ਤੈਨੂੰ ਪਤਾ ਵੀ ਆਪਾਂ ਨੂੰ ਕੋਈ ਨਾ ਕੋਈ ਜਿਹਨੂੰ ਕਹਿ ਦਿੱਤਾ ਕੋਈ ਨਾ ਕੋਈ ਸਾਹਮਣੇ ਆ ਜਾਂਦਾ।
ਬਹੁਤ ਬਹੁਤ thank you ਭਲਵਾਨ ਜੀ।
ਤੇ ਹੁਣ ਆਪਾਂ ਰਾ- ਅਜੇ ਤੱਕ ਆਪਾਂ ਸਾਰਿਆਂ ਦਾ ਕੀਤਾ, ਪਲੇਅਰਾਂ ਦਾ ਜਿੰਨਿਆਂ ਦਾ ਵੀ ਹੈ ਨਾ, ਚਲੋ ਜੋ ਕੁਝ ਹੋਇਆ ਸਾਰਾ ਕੁਝ ਹੈ ਨਾ, ਪਰ ਹੁਣ ਆਪਾਂ ਤੇਰੇ ਨਾਲ ਪਿਆਰ ਆ ਦਿਲੋਂ, ਪਰ ਹੁਣ ਤੇਰਾ ਸਨਮਾਨਿਤ ਕਰਨਾ।
ਹਾਂਜੀ। Thank you ਭਲਵਾਨ ਜੀ।
ਤੇ ਬਾਬਾ ਮਿਹਰ ਕਰੇ। ਨਹੀਂ, ਨਾਈਸ ਨਾਈਸ ਨਾਈਸ, ਬਹੁਤ ਨਾਈਸ।
ਅੰਦਰ ਬੂਹਾ ਲੌਕ ਹੋ ਗਿਆ, ਆਉਂਦਾ ਤੈਨੂੰ ਕੋਈ ਰੇਂਜ ਨਹੀਂ ਆਉਂਦੀ।
ਤੇ ਆਪਾਂ ਸੋਚਿਆ ਵਾ ਤੇ ਉਹ ਦੱਸਾਂਗੇ ਕਿ ਕਾਹਦੇ ਨਾਲ ਕਰਨਾ, ਸਰਪ੍ਰਾਈਜ਼ ਦਵਾਂਗੇ ਨਾ।
Thank you ਭਲਵਾਨ ਜੀ।
ਤੇ ਬਾਕੀ ਭੈਣ ਭਰਾਵਾਂ ਦੇ ਨਾਲ ਆ ਤੇ ਬਾਕੀ ਕਰਦੇ ਆ ਸਾਰਾ ਕੁਛ।
ਭਲਵਾਨ ਜੀ, ਆਪਣੇ ਲੱਖ ਸਬਸਕ੍ਰਾਈਬਰ ਹੋ ਚੱਲੇ ਆ।
ਤੇ ਬਹਿ ਜਾ, ਬਹਿ ਜਾ। ਹੈਂ?
ਇੱਕ ਲੱਖ ਹੋ ਚੱਲੇ ਆ ਆਪਣੇ।
ਹਾਂ, ਇੱਕ ਲੱਖ।
ਹਾਂਜੀ, ਬਸ ਸਬਸਕ੍ਰਾਈਬ ਕਰਦੇ ਰਹਿਣਾ ਸਾਰੇ ਜਾਣੇ।
ਬੇਨਤੀ ਆ ਮੇਰੇ ਭਰਾ, ਸਬਸਕ੍ਰਾਈਬ ਵੀ ਕਰਿਆ ਕਰੋ ਤੇ ਮੈਸੇਜ ਜਿਹੜੇ ਕਰਦੇ ਹੁੰਦੇ ਨੇ ਇੱਕ ਮੇਰੇ ਭਰਾ ਪੰਜਾਬੀ 'ਚ ਕਰਿਆ ਕਰੋ ਸਾਰੇ ਮੈਸੇਜ ਹਨਾ।
ਹਾਂਜੀ।
ਉਹਦਾ ਆਪਾਂ ਨੂੰ ਜ਼ਿਆਦਾ ਖਾਸ ਤੌਰ ਤੇ ਪੰਜਾਬੀ 'ਚ ਹੀ ਆਉਂਦੇ ਨੇ, ਪੰਜਾਬੀ ਆਪਾਂ ਪ੍ਰਮੋਟ ਕਰਿਆ ਕਰੀਏ ਮੇਰੇ ਭਰਾ।
ਹਾਂਜੀ। ਭਲਵਾਨ ਜੀ।
ਇੱਥੇ ਹੁਣ ਵੇਖਲੋ ਕਿ ਆਪਾਂ ਨਾ ਦੂਜਾ ਆਰਡਰ ਦਿੱਤਾ ਤੇ ਆਪਾਂ ਨੂੰ ਇੰਗਲਿਸ਼ 'ਚ ਦੇਣਾ ਪੈਂਦਾ ਸਾਰਾ, ਕਿ ਇੱਥੋਂ ਤੱਕ ਕਿ ਇਹ ਪੰਜਾਬ 'ਚ ਬੈਠੇ ਆ ਤੇ ਆਪਾਂ ਨੂੰ ਚਾਹੀਦੀ ਆ ਪੰਜਾਬੀ ਬੋਲਣੀ।
ਹਾਂਜੀ। ਹਾਂਜੀ।
ਤੇ ਕਈ ਵਾਰ ਮੈਂ ਗਲਾਰੀ ਲਾ- ਅੜਾ ਦਿੰਦਾ ਹੁੰਦਾ, ਪੰਜਾਬ 'ਚ ਬੈਠਾ ਤੇ ਪੰਜਾਬੀ 'ਚ ਗੱਲ ਕਰ, ਕਿਉਂਕਿ ਆਪਾਂ ਪੰਜਾ ਆਪਣੀ ਇੱਕ ਲੈਂਗੁਏਜ ਹੈ ਪੰਜਾਬੀ, ਇੰਗਲਿਸ਼ ਕੀ ਹੈ ਉਹ ਵੀ ਲੈਂਗੁਏਜ ਹੈ, ਉਹ ਇੰਗਲਿਸ਼ ਜ਼ਿਆਦਾ ਪ੍ਰਮੋਟ ਕਰਦੇ ਆ ਲੋਕ ਤੇ ਪੰਜਾਬੀ ਜਿਹੜੀ ਆਪਣੀ ਉਹ ਘੱਟ ਆਪਾਂ ਪ੍ਰਮੋਟ ਕਰਦੇ ਆ।
ਹਾਂਜੀ। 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 ਹਾਂਜੀ।
ਇਸ ਕਰਕੇ ਮੇਰੇ ਭਰਾ ਸਾਰਿਆਂ ਗਾੜੀ ਬੇਨਤੀ ਹੈ, ਜਿੰਨੇ ਆਪਣੇ ਭਰਾ ਹੈਗੇ ਆ, ਜਦੋਂ ਆਪਾਂ ਕਿਤੇ ਵੀ ਕੌਫੀ ਲੈਂਦੇ ਆ ਜਾਂ ਪੀਜ਼ਾ ਲੈਂਦੇ, ਕੁਛ ਵੀ ਲੈਂਦੇ, ਪੰਜਾਬੀ ਦੇ ਵਿੱਚ ਗੱਲ ਕਰੋ ਉਹਦੇ ਨਾਲ ਕਿ ਆਹ ਚੀਜ਼ ਪਾ ਦੇ, ਆਹ ਪਾ ਦੇ, ਪੰਜਾਬੀ 'ਚ ਉਹਨਾਂ ਚੀਜ਼ਾਂ ਦੇ ਸਬਜ਼ੀਆਂ ਦੇ ਨਾਂ ਲਓ, ਇਹ ਨਹੀਂ ਕਿ ਇੰਗਲਿਸ਼ ਦੇ ਵਿੱਚ ਨਾਂ ਲਓ, ਕਿਉਂਕਿ ਇੱਕ ਲੈਂਗੁਏਜ ਆ, ਇੰਗਲਿਸ਼ ਵੀ ਭਾਸ਼ਾ ਇੱਕ ਪੰਜਾਬੀ ਵੀ ਭਾਸ਼ਾ।
ਹਾਂਜੀ। ਹਾਂਜੀ।
ਤੇ ਕਦੀ ਇਹ ਕਈ ਵਾਰ ਆਪਾਂ ਸੋਚਦੇ ਹਾਂ ਕਿ ਇੰਗਲਿਸ਼ ਬੋਲੂੰਗਾ ਤੇ ਮੇਰੀ ਅਹ, ਇਹ ਜਿਹੜੀ ਇੱਕ ਰੈਪੂਟੇਸ਼ਨ ਜੀ ਵੈਲਿਊ ਆ ਮੇਰੀ ਪਤਾ ਨਹੀਂ ਤਾਂ ਚੱਲ ਜਾਣੀ ਆ, ਕਿ ਮੈਂ ਪਤਾ ਨਹੀਂ ਕਿ ਹਾਈ ਫਾਈ ਹੋ ਜਾਣਾ ਵਾ, ਜ਼ਿਆਦਾ ਰਿਚ ਬਣ ਜਾਣਾ, ਇੱਦਾਂ ਉੱਦਾਂ, ਕਿ ਮੈਂ ਪੰਜਾਬੀ ਬੋ- ਜੇ ਇੰਗਲਿਸ਼ ਬੋਲਦਾ, ਜੇ ਪੰਜਾਬੀ ਬੋਲਦਾ ਤੇ ਮੈਂ ਪਤਾ ਨਹੀਂ ਡਾਊਨ ਹੋ ਜਾਣਾ।
ਵੈਲਿਊ ਡਾਊਨ ਵਧੂਗੀ। ਹਾਂਜੀ।
ਉਹ ਵੀ ਇੱਕ ਭਾਸ਼ਾ ਵਾ, ਪੰਜਾਬੀ ਵੀ ਇੱਕ ਭਾਸ਼ਾ, ਪੰਜਾਬੀ ਜਿਹੜੀ ਭਾਸ਼ਾ ਆਪਣੀ ਨਾ ਮਾਂ ਬੋਲੀ, ਤੇ ਉਹਨੂੰ ਆਪਾਂ ਪ੍ਰਮੋਟ ਕਰਿਆ ਕਰੀਏ ਮੇਰੇ ਭਰਾ, ਹਨਾ ਰਾਜੇ?
ਹਾਂਜੀ। ਹਾਂਜੀ। ਬਿਲਕੁਲ ਭਲਵਾਨ ਜੀ।